ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜ਼ਿਸ਼ ਦਾ ਅਗਲਾ ਅੰਕ 32, ਘਟਨਾਵਾਂ ਦਾ ਅਸਰ, ਭਾਗ ਦੂਜਾ, ਝੂਠੇ ਪੁਲਿਸ ਮੁਕਾਬਲੇ ਅਤੇ ਮੇਰੇ ਤਜਰਬੇ। ਕਿਵੇਂ ਇੱਕ ਜ਼ਹਿਰੀਲਾ ਮਾਹੌਲ ਬੇਅੰਤ ਜ਼ੁਲਮ ਦਾ ਕਾਰਨ ਬਣ ਸਕਦਾ ਹੈ, ਇਸ ਦੀਆਂ ਸਭ ਤੋਂ ਹੈਰਾਨ ਕਰਨ ਵਾਲੀਆਂ ਉਦਾਹਰਨਾਂ ਵਿੱਚੋਂ ਇੱਕ ਉੱਤਰ ਪ੍ਰਦੇਸ਼ ਦੇ ਪੀਲੀਭੀਤ ਜ਼ਿਲ੍ਹੇ ਵਿੱਚ ਜੁਲਾਈ 1991 ਦੀ ਘਟਨਾ ਸੀ। 12 ਜੁਲਾਈ 1991 ਨੂੰ ਪੀਲੀਭੀਤ ਤੋਂ ਸਿੱਖ ਸ਼ਰਧਾਲੂਆਂ ਦਾ ਇੱਕ ਜੱਥਾ ਨਾਨਕ ਮੱਠ, ਪਟਨਾ ਸਾਹਿਬ, ਹਜ਼ੂਰ ਸਾਹਿਬ ਤੇ ਹੋਰ ਤੀਰਥ ਸਥਾਨਾਂ ਤੇ ਜਾ ਕੇ ਬੱਸ ਰਾਹੀਂ ਵਾਪਸ ਆ ਰਿਹਾ ਸੀ। ਪੁਲਿਸ ਨੇ ਪੀਲੀਭੀਤ ਜ਼ਿਲ੍ਹੇ ਦੇ ਕਸ਼ਾਲਾ ਘਾਟ ਵਿਖੇ ਇੱਕ ਪੁਲ ਨੇੜੇ ਬੱਸ ਨੂੰ ਸਵੇਰੇ 11 ਵਜੇ ਰੋਕਿਆ ਅਤੇ 10 ਪੁਰਸ਼ ਸਿੱਖ ਯਾਤਰੀਆਂ ਨੂੰ ਜ਼ਬਰਦਸਤੀ ਬੱਸ ਤੋਂ ਉਤਾਰ ਕੇ ਕਿਸੇ ਹੋਰ ਗੱਡੀ ਵਿੱਚ ਬੈਠਣ ਲਈ ਕਿਹਾ। ਬਾਕੀ ਯਾਤਰੀਆਂ, ਜਿਨ੍ਹਾਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਸਨ, ਨੂੰ ਸਥਾਨਕ ਗੁਰਦੁਆਰੇ ਲਿਜਾਇਆ ਗਿਆ। 12 ਤੇ 13 ਜੁਲਾਈ ਦੀ ਵਿਚਕਾਰਲੀ ਰਾਤ ਨੂੰ 10 ਸਿੱਖਾਂ ਨੂੰ ਨੇੜਲੇ ਜੰਗਲ ਵਿੱਚ ਲਿਜਾਇਆ ਗਿਆ ਤੇ ਤਿੰਨ ਨੇੜਲੇ ਥਾਣਿਆਂ ਮਿਲਸੰਡਾ, ਨਿਊਰੀਆ ਤੇ ਪੂਰਨਪੁਰ ਦੀ ਸਾਂਝੀ ਪੁਲਿਸ ਟੀਮ ਵੱਲੋਂ ਇੱਕ ਝੂਠਾ ਮੁਕਾਬਲਾ ਬਣਾ ਕੇ ਇਹਨਾਂ 10 ਸਿੱਖਾਂ ਨੂੰ ਗੋਲੀ ਮਾਰ ਦਿੱਤੀ ਗਈ। ਅਗਲੇ ਦਿਨ ਪੁਲਿਸ ਮੁਲਾਜ਼ਮਾਂ ਨੇ ਦਾਅਵਾ ਕੀਤਾ ਕਿ 10 ਖਾਲਿਸਤਾਨੀ ਅੱਤਵਾਦੀ ਮਾਰੇ ਗਏ ਹਨ, ਜਿਨ੍ਹਾਂ ਦੇ ਪਹਿਲਾਂ ਤੋਂ ਹੀ ਅਪਰਾਧਿਕ ਰਿਕਾਰਡ ਮੌਜੂਦ ਹਨ ਅਤੇ ਉਹਨਾਂ ਤੋਂ ਹਥਿਆਰ ਤੇ ਗੋਲਾ ਬਰੂਦ ਵੀ ਬਰਾਮਦ ਕਰ ਲਿਆ ਗਿਆ। ਪੁਲਿਸ ਨੇ ਉਸੇ ਦਿਨ ਮ੍ਰਿਤਕ ਲਾਸ਼ਾਂ ਦਾ ਸਸਕਾਰ ਕਰਨ ਤੋਂ ਪਹਿਲਾਂ ਉਹਨਾਂ ਦਾ ਪੋਸਟਮਾਰਟਮ ਕਰਵਾ ਲਿਆ ਸੀ। ਸੀਨੀਅਰ ਐਡਵੋਕੇਟ ਆਰ.ਐਸ. ਸੋਢੀ ਵੱਲੋਂ ਦਾਇਰ ਜਨਹਿਤ ਪਟੀਸ਼ਨ ਦੇ ਆਧਾਰ ਤੇ ਸੁਪਰੀਮ ਕੋਰਟ ਨੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ। 12 ਜੂਨ 1992 ਨੂੰ 57 ਪੁਲਿਸ ਮੁਲਾਜ਼ਮਾਂ ਵਿਰੁੱਧ ਦੋਸ਼ ਦਾਇਰ ਕਰਦਿਆਂ ਸੀਬੀਆਈ ਨੇ ਕਤਲਾਂ ਦੇ ਪਿੱਛੇ ਦੇ ਉਦੇਸ਼ ਬਾਰੇ ਦੱਸਦਿਆਂ ਲਿਖਿਆ ਕਿ ਇਹ ਪੁਲਿਸ ਦੀ ਇੱਛਾ ਸੀ ਕਿ ਉਹ ਅੱਤਵਾਦੀਆਂ ਨੂੰ ਮਾਰਨ ਲਈ ਇਨਾਮ ਤੇ ਮਾਨਤਾ ਹਾਸਲ ਕਰੇ। ਲਖਨਊ ਦੀ ਸੀਬੀਆਈ ਅਦਾਲਤ ਨੇ 20 ਜਨਵਰੀ 2003 ਨੂੰ ਦੋਸ਼ ਤੈਅ ਕੀਤੇ ਤੇ ਆਖਰਕਾਰ ਇਸ ਘਟਨਾ ਤੋਂ 25 ਸਾਲ ਬਾਅਦ, ਯਾਨੀ 4 ਅਪ੍ਰੈਲ 2016 ਨੂੰ 47 ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਸ ਸਮੇਂ ਤੱਕ 10 ਮੁਲਜ਼ਮਾਂ ਦੀ ਮੌਤ ਹੋ ਚੁੱਕੀ ਸੀ ਤੇ ਸੇਵਾ ਤੋਂ ਰਿਟਾਇਰ ਹੋਏ 27 ਹੋਰ ਮੁਲਜ਼ਮ ਅੰਡਰਗਰਾਉਂਡ ਹੋ ਗਏ ਸਨ ਅਤੇ ਫੈਸਲੇ ਵਾਲੇ ਦਿਨ ਮੌਜੂਦ ਨਹੀਂ ਸਨ। ਇੱਕ ਰਿਪੋਰਟ ਅਨੁਸਾਰ ਸਥਾਨਕ ਪੁਲਿਸ ਨੇ ਬਾਅਦ ਵਿੱਚ ਲਾਪਤਾ ਪੁਲਿਸ ਵਾਲਿਆਂ ਵਿੱਚੋਂ 6 ਨੂੰ ਲੱਭ ਲਿਆ ਸੀ, ਜਿਨ੍ਹਾਂ ਵਿੱਚ ਇੰਸਪੈਕਟਰ ਹਰਪਾਲ ਸਿੰਘ ਵੀ ਸ਼ਾਮਲ ਸੀ, ਜੋ ਝੂਠੇ ਮੁਕਾਬਲੇ ਦੇ ਸਮੇਂ ਨਿਊਰੀਆ ਥਾਣੇ ਦੇ ਐਸਐਚਓ ਵਜੋਂ ਤਾਇਨਾਤ ਸੀ। ਉੱਤਰ ਪ੍ਰਦੇਸ਼ ਵਿੱਚ ਆਈਪੀਐਸ ਅਧਿਕਾਰੀ ਵਜੋਂ ਆਪਣੇ 7 ਸਾਲਾਂ ਦੇ ਕਾਰਜਕਾਲ ਦੌਰਾਨ ਮੈਨੂੰ ਆਪਣੇ ਜੂਨੀਅਰ ਮੁਲਾਜ਼ਮਾਂ ਤੋਂ ਸੱਚਾ ਸਤਿਕਾਰ ਮਿਲਿਆ ਸੀ। ਮੈਂ ਇਹ ਵੀ ਦੇਖਿਆ ਕਿ ਸਿੱਖਾਂ ਨੂੰ ਕਦੇ ਵੀ ਬਾਹਰੀ ਨਹੀਂ ਮੰਨਿਆ ਜਾਂਦਾ ਸੀ, ਸਗੋਂ ਤਰਾਈ ਖੇਤਰ, ਜਿਸ ਦਾ ਪੀਲੀਭੀਤ ਵੀ ਇੱਕ ਹਿੱਸਾ ਸੀ, ਦੇ ਵਿਕਾਸ ਵਿੱਚ ਸਿੱਖਾਂ ਦੇ ਯੋਗਦਾਨ ਦੀ ਉਚਿਤ ਸ਼ਲਾਘਾ ਕੀਤੀ ਜਾਂਦੀ ਸੀ। ਇਸ ਜਾਤੀਗ੍ਰਸਤ ਸਮਾਜ ਵਿੱਚ ਸਿੱਖਾਂ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਉਹ ਕੇਵਲ ਆਪਣੇ ਕੰਮ ਨਾਲ ਮਤਲਬ ਰੱਖਦੇ ਹਨ। ਜਿਸ ਤਰੀਕੇ ਨਾਲ ਵਾਇਰਸ ਖੇਤਰੀ ਸੀਮਾਵਾਂ ਨਹੀਂ ਪਛਾਣਦਾ, ਇਹ ਜਾਪਦਾ ਸੀ ਕਿ ਯੂਪੀ ਪੁਲਿਸ ਦੇ ਕੁਝ ਹਿੱਸੇ ਵੀ ਫਿਰਕੂ ਵਾਇਰਸ ਤੋਂ ਪ੍ਰਭਾਵਿਤ ਸਨ। ਉਹਨਾਂ ਨੇ ਸ਼ਾਇਦ ਪੰਜਾਬ ਪੁਲਿਸ ਵਿੱਚ ਆਪਣੇ ਹਮਰੁਤਬਾ ਅਫਸਰਾਂ ਦੀਆਂ ਕਹਾਣੀਆਂ ਸੁਣੀਆਂ ਹੋਣਗੀਆਂ ਕਿ ਉਹ ਅੱਤਵਾਦੀਆਂ ਨੂੰ ਮਾਰਨ ਲਈ ਗਲਤ ਤਰੱਕੀਆਂ, ਇਨਾਮ, ਹੋਰ ਲਾਭ ਅਤੇ ਮਾਨਤਾ ਪ੍ਰਾਪਤ ਕਰ ਰਹੇ ਸਨ।
ਪਰ ਉਹ ਇਹ ਭੁੱਲ ਗਏ ਕਿ ਉੱਤਰ ਪ੍ਰਦੇਸ਼ ਪੰਜਾਬ ਨਹੀਂ ਸੀ ਜਿੱਥੇ ਅਜਿਹੀਆਂ ਘਟਨਾਵਾਂ ਨੂੰ ਇਸ ਗਲਤ ਯਕੀਨ ਨਾਲ ਨਜ਼ਰਅੰਦਾਜ਼ ਕੀਤਾ ਜਾ ਸਕਦਾ ਕਿ ਅਜਿਹਾ ਕਰਨ ਨਾਲ ਕਿਸੇ ਅਸਥਿਰ ਸੂਬੇ ਵਿੱਚ ਸ਼ਾਂਤੀ ਤੇ ਸਥਿਰਤਾ ਲਿਆਉਣ ਦੇ ਵੱਡੇ ਹਿੱਤ ਦੀ ਪੂਰਤੀ ਹੋਵੇਗੀ। ਇਹ ਪਤਾ ਲਗਾਉਣ ਲਈ ਕਿ ਉਸ ਸਮੇਂ ਦੌਰਾਨ ਪੰਜਾਬ ਪੁਲਿਸ ਨੇ ਅਸਲ ਵਿੱਚ ਅੱਤਵਾਦ ਨਾਲ ਕਿਵੇਂ ਨਜਿੱਠਿਆ, ਮੈਂ ਆਪਣੇ ਬੈਚਮੇਟ ਚਮਨ ਲਾਲ IPS 1964 Madhya Pradesh ਨਾਲ ਸੰਪਰਕ ਕੀਤਾ। 8 ਅਗਸਤ 2020 ਨੂੰ ਇੰਡੀਆ ਇੰਟਰਨੈਸ਼ਨਲ ਸੈਂਟਰ ਵਿਖੇ ਉਹਨਾਂ ਨੇ ਮੈਨੂੰ ਜੋ ਕੁਝ ਦੱਸਿਆ, ਉਸ ਦਾ ਸੰਖੇਪ ਵਰਣਨ ਇਸ ਤਰ੍ਹਾਂ ਹੈ। DGP Punjab KS Dhillon ਦੇ ਕਹਿਣ ਤੇ ਜਨਵਰੀ 1985 ਵਿੱਚ ਚਮਨ ਲਾਲ DIG ਪ੍ਰਸ਼ਾਸਨ ਵਜੋਂ ਪੰਜਾਬ ਪੁਲਿਸ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਨੂੰ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਸੂਬੇ ਦੀ ਪੁਲਿਸ ਨੂੰ ਨਵਾਂ ਰੂਪ ਦੇਣ ਦਾ ਕੰਮ ਸੌਂਪਿਆ ਗਿਆ। ਅਪ੍ਰੈਲ 1986 ਵਿੱਚ ਉਹਨਾਂ ਨੂੰ ਗੁਰਦਾਸਪੁਰ ਵਿਖੇ DIG border BSF ਨਿਯੁਕਤ ਕੀਤਾ ਗਿਆ, ਜਿਸ ਵਿੱਚ ਸਰਹੱਦੀ ਖੇਤਰਾਂ ਵਿੱਚ ਅੱਤਵਾਦੀ ਸਮੱਸਿਆ ਨਾਲ ਨਜਿੱਠਣ ਲਈ ਪੰਜਾਬ ਪੁਲਿਸ ਤੇ ਨਿਗਰਾਨੀ ਦੀਆਂ ਸ਼ਕਤੀਆਂ ਦਿੱਤੀਆਂ ਗਈਆਂ। ਵਿਭਾਗ ਵਿੱਚ ਤਰੱਕੀ ਹੋਣ ਤੋਂ ਬਾਅਦ ਉਹ ਪੰਜਾਬ ਪੁਲਿਸ ਵਿੱਚ IGP border ਵਜੋਂ ਸ਼ਾਮਲ ਹੋਏ। ਇਹ ਅਹੁਦਾ ਉਹਨਾਂ ਨੇ ਅਪ੍ਰੈਲ 1988 ਤੋਂ ਅਕਤੂਬਰ 1988 ਤੱਕ ਸੰਭਾਲਿਆ। DIG border BSF ਅਤੇ ਬਾਅਦ ਵਿੱਚ IGP border Punjab police ਵਜੋਂ ਉਹਨਾਂ ਨੇ ਪੰਜਾਬ ਦੇ ਤਿੰਨ ਸਭ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਜ਼ਿਲ੍ਹਿਆਂ ਦੇ ਪੇਂਡੂ ਖੇਤਰਾਂ ਦਾ ਵਿਆਪਕ ਦੌਰਾ ਕੀਤਾ ਤੇ ਉਹਨਾਂ ਨੇ ਦੇਖਿਆ ਕਿ ਇੱਥੇ ਸਿੱਖਾਂ ਤੇ ਹਿੰਦੂਆਂ ਵਿਚਕਾਰ ਫਿਰਕੂ ਤਣਾਅ ਦਾ ਕੋਈ ਸੰਕੇਤ ਨਹੀਂ ਸੀ। ਉਹਨਾਂ ਨੇ ਇਹ ਵੀ ਦੇਖਿਆ ਕਿ ਪੰਜਾਬ ਪੁਲਿਸ ਦੁਆਰਾ ਸਿੱਖ ਖਾੜਕੂਵਾਦ ਨੂੰ ਬੇਰਹਿਮੀ ਨਾਲ ਦਬਾਉਣ ਦੀ ਨੀਤੀ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ ਸੀ। ਜੇ ਕੋਈ ਖਾੜਕੂ ਮਾਰਿਆ ਜਾਂਦਾ ਸੀ ਤਾਂ ਉਸ ਦੀ ਥਾਂ ਤੇਜ਼ੀ ਨਾਲ ਕੋਈ ਹੋਰ ਲੈ ਲੈਂਦਾ ਸੀ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਸਥਾਨਕ ਆਬਾਦੀ ਦੇ ਦਿਲ ਅਤੇ ਦਿਮਾਗ ਨੂੰ ਜਿੱਤਣ ਦੀ ਨੀਤੀ ਅਪਣਾਈ ਜਾਵੇ, ਕਿਉਂਕਿ ਕੱਟੜ ਅਤੇ ਪਾਕਿਸਤਾਨੀ ਸਮਰਪਿਤ ਅੱਤਵਾਦੀਆਂ ਨੂੰ ਨਖੇੜਨ ਯਾਨੀ ਕਮਜ਼ੋਰ ਕਰਨ ਦਾ ਇਹੀ ਬਿਹਤਰ ਤਰੀਕਾ ਹੋਵੇਗਾ। ਚਮਨ ਲਾਲ ਦੀ ਕਾਨੂੰਨ ਅਨੁਸਾਰ ਸਥਿਤੀ ਨਾਲ ਨਜਿੱਠਣ ਦੀ ਨੀਤੀ ਨੇ ਆਖਰਕਾਰ ਉਹਨਾਂ ਨੂੰ ਪੰਜਾਬ ਦੇ ਲੋਕਾਂ ਤੇ DGP Julio Ribeiro March 1986 ਤੋਂ ਮਾਰਚ 1988 ਦਾ ਭਰੋਸਾ ਜਿੱਤਣ ਵਿੱਚ ਮਦਦ ਕੀਤੀ। ਉਸ ਸਮੇਂ ਦੌਰਾਨ ਉਹਨਾਂ ਵੱਲੋਂ ਦਿੱਤੀਆਂ ਸੇਵਾਵਾਂ ਨੂੰ ਮਾਨਤਾ ਦਿੰਦੇ ਹੋਏ ਭਾਰਤ ਸਰਕਾਰ ਨੇ ਉਹਨਾਂ ਨੂੰ 1988 ਦੇ ਗਣਤੰਤਰ ਦਿਵਸ ਦੇ ਮੌਕੇ ਤੇ ਪਦਮ ਸ਼੍ਰੀ ਦਾ ਰਾਸ਼ਟਰੀ ਪੁਰਸਕਾਰ ਦਿੱਤਾ। ਆਪਰੇਸ਼ਨ ਬਲੈਕ ਥੰਡਰ 2 9 ਮਈ ਤੋਂ 18 ਮਈ 1988 ਤੋਂ ਬਾਅਦ ਰਿਬੇਰੋ, ਜੋ ਉਸ ਸਮੇਂ ਤੱਕ ਪੰਜਾਬ ਦੇ ਗਵਰਨਰ ਦੇ ਸਲਾਹਕਾਰ ਬਣ ਚੁੱਕੇ ਸਨ, ਤੱਕ ਪਹੁੰਚਣ ਵਾਲੀ ਜਾਣਕਾਰੀ ਅਨੁਸਾਰ ਆਮ ਪੇਂਡੂ ਆਬਾਦੀ ਮੁੰਡਿਆਂ, ਉਸ ਸਮੇਂ ਪੰਜਾਬ ਵਿੱਚ ਖਾੜਕੂਆਂ ਲਈ ਵਰਤਿਆ ਜਾਣ ਵਾਲਾ ਸ਼ਬਦ, ਲਈ ਹਰ ਤਰ੍ਹਾਂ ਦਾ ਸਤਿਕਾਰ ਗਵਾ ਚੁੱਕੀ ਸੀ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਪੇਂਡੂ ਜਨਤਾ ਦਾ ਵਿਚਾਰ ਸੀ ਕਿ ਮੁੰਡਿਆਂ ਨੂੰ ਹੋਰ ਕਾਬੂ ਕਰਨ ਲਈ ਸਭ ਤੋਂ ਵਧੀਆ ਤਰੀਕਾ ਇਹੀ ਹੋਵੇਗਾ ਕਿ DGP KPS Gill ਦੀਆਂ ਹਦਾਇਤਾਂ ਤਹਿਤ ਸ਼ੁਰੂ ਕੀਤੀਆਂ ਗਈਆਂ ਘੇਰਾਬੰਦੀ ਤੇ ਤਲਾਸ਼ੀ ਮੁਹਿੰਮਾਂ ਨੂੰ ਰੋਕ ਦਿੱਤਾ ਜਾਵੇ। ਜਦੋਂ ਰਿਬੇਰੋ ਨੇ ਗਿੱਲ ਦੀ ਮੌਜੂਦਗੀ ਵਿੱਚ ਰਾਜਪਾਲ SS ਰੇ ਨਾਲ ਇਸ ਸੁਝਾਅ ਬਾਰੇ ਵਿਚਾਰ ਵਟਾਂਦਰਾ ਕੀਤਾ, ਤਾਂ ਗਿੱਲ ਦੁਆਰਾ ਖਾੜਕੂਆਂ ਦੇ ਸਹਿਯੋਗ ਦਾ ਸਫਾਇਆ ਕਰਦਿਆਂ ਬਲੈਕ ਥੰਡਰ ਤੋਂ ਮਿਲੇ ਫਾਇਦਿਆਂ ਨੂੰ ਮਜ਼ਬੂਤ ਕਰਨ ਦੀ ਨੀਤੀ ਰਿਬੇਰੋ ਦੇ ਉਸ ਸੁਝਾਅ ਉੱਤੇ ਭਾਰੀ ਪੈ ਗਈ, ਜਿਸ ਵਿੱਚ ਉਹਨਾਂ ਨੇ ਪੇਂਡੂ ਆਬਾਦੀ ਦੇ ਦਿਲਾਂ ਤੇ ਦਿਮਾਗਾਂ ਨੂੰ ਜਿੱਤਣ ਦੀ ਨੀਤੀ ਅਪਣਾਉਣ ਦੀ ਗੱਲ ਕੀਤੀ ਸੀ। KPS Gill ਵੱਲੋਂ DGP ਦਾ ਅਹੁਦਾ ਸੰਭਾਲਣ ਅਪ੍ਰੈਲ 1988 ਤੋਂ 1990 ਤੇ ਫਿਰ ਦੁਬਾਰਾ 1991 ਤੋਂ ਦਸੰਬਰ 1995 ਤੱਕ ਤੋਂ ਬਾਅਦ ਪੰਜਾਬ ਵਿੱਚ ਆਪਣੇ 7 ਮਹੀਨਿਆਂ ਦੇ ਕਾਰਜਕਾਲ ਦੌਰਾਨ ਚਮਨ ਲਾਲ ਨੇ ਦੇਖਿਆ ਕਿ ਪੁਲਿਸ ਨੇ ਕਾਨੂੰਨ ਆਪਣੇ ਹੱਥਾਂ ਵਿੱਚ ਲੈਂਦਿਆਂ ਹੱਦ ਤੋਂ ਜ਼ਿਆਦਾ ਤਾਕਤਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਸੀ। ਪੁਲਿਸ ਵਿੱਚ ਭ੍ਰਿਸ਼ਟਾਚਾਰ ਦਾ ਕਾਫੀ ਬੋਲਬਾਲਾ ਸੀ। ਕਾਨੂੰਨੀ ਪੁਲਿਸ ਵਿਵਸਥਾ ਨੂੰ ਇੱਕ ਨਰਮ ਨੀਤੀ ਕਹਿ ਕੇ ਮਜ਼ਾਕ ਉਡਾਇਆ ਜਾਂਦਾ ਸੀ। ਘੇਰਾਬੰਦੀ ਅਤੇ ਤਲਾਸ਼ੀ ਮੁਹਿੰਮ ਦੌਰਾਨ ਪੰਜਾਬ ਪੁਲਿਸ ਕਈ ਨੌਜਵਾਨਾਂ ਨੂੰ ਚੁੱਕ ਲੈਂਦੀ ਸੀ। ਇਹਨਾਂ ਨੌਜਵਾਨਾਂ ਦੇ ਮਾਪਿਆਂ ਦੁਆਰਾ ਪੁਲਿਸ ਨੂੰ ਪੈਸੇ ਦੇਣ ਉਪਰੰਤ ਹੀ ਕੇਸ ਦਰਜ ਕੀਤਾ ਜਾਂਦਾ ਸੀ, ਨਹੀਂ ਤਾਂ ਕੋਈ ਸੁਰਾਗ ਲੱਭੇ ਬਿਨਾਂ ਹੀ ਇਹਨਾਂ ਨੌਜਵਾਨਾਂ ਨੂੰ ਖਤਮ ਕਰ ਦਿੱਤਾ ਜਾਂਦਾ ਸੀ। ਕੁਝ ਮਾਮਲਿਆਂ ਵਿੱਚ ਵਧੇਰੇ ਇਨਾਮ ਪ੍ਰਾਪਤ ਕਰਨ ਲਈ ਕਿਸੇ ਵੀ ਖਾੜਕੂ ਨੂੰ ਮਾਰਨ ਤੋਂ ਪਹਿਲਾਂ ਉਸ ਉੱਤੇ ਝੂਠੇ ਮੁਕੱਦਮੇ ਦਰਜ ਕਰਕੇ ਫੜੇ ਗਏ ਖਾੜਕੂ ਦੀ ਅਪਰਾਧਿਕ ਸ਼੍ਰੇਣੀ ਨੂੰ ਜਾਣਬੁੱਝ ਕੇ ਵਧਾ ਦਿੱਤਾ ਜਾਂਦਾ ਸੀ। 4 ਮਾਰਚ 1988 ਨੂੰ ਫਿਰੋਜ਼ਪੁਰ ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ ਜਸਬੀਰ ਸਿੰਘ ਰੋਡੇ, ਭਿੰਡਰਾਂਵਾਲੇ ਦਾ ਭਤੀਜਾ, ਨੇ ਦਰਬਾਰ ਸਾਹਿਬ ਵੱਲ ਕੂਚ ਕੀਤਾ। ਚਮਨ ਲਾਲ ਉਸ ਨੂੰ ਦਰਬਾਰ ਸਾਹਿਬ ਵਿੱਚ ਦਾਖਲ ਹੋਣ ਤੋਂ ਰੋਕਣਾ ਚਾਹੁੰਦੇ ਸਨ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਪੰਜਾਬ ਵਿੱਚ ਖਾੜਕੂਵਾਦ ਨੂੰ ਹੋਰ ਹਵਾ ਦੇਣ ਵਿੱਚ ਮਦਦ ਕਰੇਗਾ ਅਤੇ ਬਾਅਦ ਵਿੱਚ ਜਸਬੀਰ ਸਿੰਘ ਰੋਡੇ ਅਤੇ ਉਸ ਦੇ ਖਾੜਕੂ ਪੈਰੋਕਾਰਾਂ ਨੂੰ ਦਰਬਾਰ ਸਾਹਿਬ ਤੋਂ ਕੱਢਣਾ ਮੁਸ਼ਕਲ ਹੋਵੇਗਾ। ਪਰ ਗਿੱਲ ਨੇ ਉਹਨਾਂ ਦੀ ਇਸ ਤਜਵੀਜ਼ ਨੂੰ ਰੱਦ ਕਰ ਦਿੱਤਾ। ਜਿਵੇਂ ਕਿ ਚਮਨ ਲਾਲ ਨੇ ਅਨੁਮਾਨ ਲਗਾਇਆ ਸੀ, ਅਕਾਲ ਤਖਤ ਦੇ ਜਥੇਦਾਰ ਵਜੋਂ ਨਿਯੁਕਤੀ ਹੋਣ ਤੋਂ ਬਾਅਦ ਰੋਡੇ ਨੇ ਭੜਕਾਊ ਭਾਸ਼ਣ ਦਿੱਤਾ ਤੇ ਐਲਾਨ ਕੀਤਾ ਕਿ ਉਹ ਖਾਲਿਸਤਾਨ, ਮੁਕੰਮਲ ਆਜ਼ਾਦੀ ਤੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਵਾਉਣ ਲਈ ਲੜੇਗਾ। ਆਪਣਾ ਵਿਰੋਧ ਦਰਜ ਕਰਾਉਣ ਲਈ ਚਮਨ ਲਾਲ ਨੇ ਕੋਤਵਾਲੀ ਅੰਮ੍ਰਿਤਸਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ KPS Gill ਨੂੰ ਗਲਤ ਨੀਤੀ ਦੀ ਪਾਲਣਾ ਕਰਨ ਲਈ ਜ਼ਿੰਮੇਵਾਰ ਠਹਿਰਾਇਆ। ਇਸ ਤੋਂ ਤੁਰੰਤ ਬਾਅਦ ਚਮਨ ਲਾਲ, ਜੋ ਪਹਿਲਾਂ ਹੀ KPS Gill ਅਤੇ ਉਸ ਦੇ ਸਾਥੀਆਂ ਲਈ ਬੋਝ ਬਣ ਚੁੱਕਾ ਸੀ, ਨੂੰ ਅਕਤੂਬਰ 1988 ਵਿੱਚ ਨਵੀਂ ਦਿੱਲੀ ਵਿਖੇ ਗ੍ਰਹਿ ਮੰਤਰਾਲੇ ਨੂੰ ਰਿਪੋਰਟ ਕਰਨ ਲਈ ਕਿਹਾ ਗਿਆ ਤੇ ਆਖਰਕਾਰ 4 ਮਹੀਨਿਆਂ ਬਾਅਦ ਉਹਨਾਂ ਨੂੰ ਉਹਨਾਂ ਦੇ ਕਾਡਰ ਮੱਧ ਪ੍ਰਦੇਸ਼ ਵਿੱਚ ਵਾਪਸ ਭੇਜ ਦਿੱਤਾ ਗਿਆ। DGP Nagaland ਦੇ 3 ਸਾਲ ਦੇ ਕਾਰਜਕਾਲ ਤੋਂ ਬਾਅਦ ਚਮਨ ਲਾਲ BSF headquarter ਨਵੀਂ ਦਿੱਲੀ ਵਿੱਚ ਵਧੀਆ DGP ਵਜੋਂ ਨਿਯੁਕਤ ਹੋਏ ਤੇ ਅੰਤ ਵਿੱਚ ਸਤੰਬਰ 1996 ਵਿੱਚ ਸੇਵਾ ਮੁਕਤ ਹੋ ਗਏ। ਮੇਰੇ ਤਜਰਬੇ। ਇੰਦਰਾ ਗਾਂਧੀ ਦੀ ਹੱਤਿਆ ਤੋਂ ਤੁਰੰਤ ਬਾਅਦ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ ਦੇ ਰਾਅ ਸਟੇਸ਼ਨਾਂ ਤੇ ਕਿਸੇ ਵੀ ਸਿੱਖ ਅਧਿਕਾਰੀ ਜਾਂ ਸਟਾਫ ਮੈਂਬਰ ਨੂੰ ਨਿਯੁਕਤ ਨਾ ਕਰਨ ਦਾ ਅਣਲਿਖਤ ਫੈਸਲਾ ਇਸ ਆਧਾਰ ਤੇ ਲਿਆ ਗਿਆ ਕਿ ਉਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਸ ਫੈਸਲੇ ਨੇ ਵਿਭਾਗ ਵਿੱਚ ਸਿੱਖਾਂ ਦੀ ਭਵਿੱਖ ਦੀ ਭਰਤੀ ਆਮਦ ਨੂੰ ਵੀ ਪ੍ਰਭਾਵਿਤ ਕੀਤਾ। ਇਹ ਸਪਸ਼ਟ ਸੀ ਕਿ ਫੈਸਲੇ ਉੱਚ ਪੱਧਰ ਤੇ ਲਏ ਗਏ ਸਨ। ਹੋ ਸਕਦਾ ਕਿ ਹੋਰ ਸੰਵੇਦਨਸ਼ੀਲ ਮੰਤਰਾਲਿਆਂ ਤੇ ਵਿਭਾਗਾਂ ਨੂੰ ਵੀ ਅਜਿਹੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੋਣ। ਹਾਲਾਂਕਿ ਮੈਂ ਵਿਭਾਗ ਦੁਆਰਾ ਨਿਯੰਤਰਿਤ ਕੁਝ ਸਭ ਤੋਂ ਸੰਵੇਦਨਸ਼ੀਲ ਜਾਣਕਾਰੀ ਬਾਰੇ ਜਾਣਦਾ ਸਾਂ, ਪਰ ਮੈਂ ਵੀ ਅਚਾਨਕ ਪੱਛਮੀ ਯੂਰਪ ਜਾਂ ਉੱਤਰੀ ਅਮਰੀਕਾ ਵਿੱਚ ਨਿਯੁਕਤੀ ਲਈ ਅਯੋਗ ਹੋ ਗਿਆ, ਸਿਰਫ ਇਸ ਲਈ ਕਿ ਮੈਂ ਇੱਕ ਸਿੱਖ ਸੀ ਤੇ ਇਸ ਕਰਕੇ ਇਹਨਾਂ ਥਾਵਾਂ ਤੇ ਤਾਇਨਾਤ ਕਰਨ ਲਈ ਮੇਰੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਸੀ। ਨਿਯੁਕਤੀ ਦੇ ਸਥਾਨ ਨੇ ਨਹੀਂ, ਸਗੋਂ ਚੋਣ ਪ੍ਰਕਿਰਿਆ ਨੇ ਮੈਨੂੰ ਪਰੇਸ਼ਾਨ ਕੀਤਾ। ਇਸ ਚੀਜ਼ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਕਿ ਵਿਭਾਗ ਦੇ ਅਧਿਕਾਰੀਆਂ ਤੇ ਅਮਲੇ ਦੇ ਮੈਂਬਰਾਂ ਦਾ ਇੱਕ ਹਿੱਸਾ ਆਪਣੀ ਧਾਰਮਿਕ ਪਛਾਣ ਦੇ ਕਾਰਨ ਕੁਝ ਵਿਸ਼ੇਸ਼ ਖੇਤਰਾਂ ਵਿੱਚ ਤਾਇਨਾਤ ਹੋਣ ਦੇ ਯੋਗ ਨਹੀਂ ਸੀ। ਮੈਂ ਨਾ ਸਿਰਫ ਆਪਣੇ ਲਈ ਬਲਕਿ ਰਾਅ ਵਿੱਚ ਤਾਇਨਾਤ ਸਾਰੇ ਸਿੱਖਾਂ ਦੀ ਤਰਫੋਂ ਪਰੇਸ਼ਾਨ ਸੀ। ਜਨਵਰੀ 1985 ਤੋਂ ਬਾਅਦ ਮੈਂ ਸਕੱਤਰ ਆਰ ਨੂੰ ਸਾਲਾਨਾ ਇੱਕ ਨੋਟ ਭੇਜਣਾ ਸ਼ੁਰੂ ਕਰ ਦਿੱਤਾ ਤਾਂ ਜੋ ਇਹ ਦੱਸਿਆ ਜਾ ਸਕੇ ਕਿ ਮੈਂ ਨਿੱਜੀ ਕਾਰਨਾਂ ਕਰਕੇ ਉਸ ਸਾਲ ਵਿਦੇਸ਼ੀ ਨਿਯੁਕਤੀਆਂ ਲਈ ਉਪਲਬਧ ਨਹੀਂ ਸੀ।
ਨੋਟ ਭੇਜਣ ਦਾ ਅਸਲ ਕਾਰਨ ਸੀ ਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰਾ ਧਰਮ ਕਿਸੇ ਵਿਸ਼ੇਸ਼ ਅਹੁਦੇ ਲਈ ਮੇਰੀ ਚੋਣ ਹੋਣ ਜਾਂ ਨਾ ਹੋਣ ਦਾ ਕਾਰਨ ਬਣੇ। ਉਸ ਸਮੇਂ ਦੌਰਾਨ ਅਤੇ ਸੇਵਾ ਤੋਂ ਰਿਟਾਇਰ ਹੋਣ ਤੋਂ ਬਾਅਦ ਵੀ ਸੰਬੰਧਿਤ ਸਕੱਤਰਾਂ ਆਰ ਤੋਂ ਇਲਾਵਾ ਕੋਈ ਵੀ ਵਿਭਾਗ ਵਿੱਚ ਮੇਰੇ ਕੈਰੀਅਰ ਦੇ ਪਿਛਲੇ 10 ਸਾਲਾਂ ਦੇ ਦੋ ਅਸਾਧਾਰਨ ਪਹਿਲੂਆਂ ਬਾਰੇ ਨਹੀਂ ਜਾਣਦਾ ਸੀ। ਪਹਿਲਾਂ ਦੋ ਬਹੁਤ ਮਹੱਤਵਪੂਰਨ ਡਿਵੀਜ਼ਨਾਂ ਤੋਂ ਵਿਸ਼ਲੇਸ਼ਣ ਡਿਵੀਜ਼ਨ ਵਿਖੇ ਨਵੰਬਰ 1983 ਵਿੱਚ ਕੀਤਾ ਗਿਆ ਮੇਰਾ ਤਬਾਦਲਾ ਸੀ। ਦੂਜਾ, ਮੈਨੂੰ ਹੈੱਡਕੁਆਰਟਰ ਵਿੱਚ ਲਗਾਤਾਰ 10 ਸਾਲ ਰਹਿਣਾ ਪਿਆ, ਜਦੋਂ ਕਿ ਇਹ ਅਧਿਕਾਰੀਆਂ ਦੇ ਹੈੱਡਕੁਆਰਟਰ ਵਿੱਚ ਸਿਰਫ 3 ਤੋਂ 4 ਸਾਲ ਰਹਿਣ ਦੇ ਮੌਜੂਦਾ ਨਿਯਮ ਦੇ ਵਿਰੁੱਧ ਸੀ। ਇਸ ਨੀਤੀ ਦੇ ਅਨੁਸਾਰ ਹੀ 1985 ਦੇ ਮੱਧ ਵਿੱਚ ਇੱਕ ਬਹੁਤ ਸੀਨੀਅਰ ਸਿੱਖ ਅਧਿਕਾਰੀ, ਜਿਸ ਨੇ ਪਹਿਲਾਂ ਸੀ ਵਰਗੀਕਰਨ ਸਮਕਾਲੀ ਹਾਲਾਤਾਂ ਦੇ ਆਧਾਰ ਤੇ ਸਟੇਸ਼ਨਾਂ ਦੀ ਅਗਵਾਈ ਕੀਤੀ ਸੀ ਤੇ ਆਮ ਹਾਲਾਤਾਂ ਵਿੱਚ ਇੱਕ ਏ ਸਟੇਸ਼ਨ ਤੇ ਤਾਇਨਾਤ ਕੀਤਾ ਜਾਣਾ ਚਾਹੀਦਾ ਸੀ, ਨੂੰ ਤੀਜੇ ਸੀ ਸਟੇਸ਼ਨ ਤੇ ਭੇਜ ਦਿੱਤਾ ਗਿਆ ਸੀ। 1999 ਦੇ ਮੱਧ ਵਿੱਚ ਮੈਂ ਸਕੱਤਰ ਏ.ਕੇ. ਵਰਮਾ ਨਾਲ ਉਸ ਫੈਸਲੇ ਦੀ ਵਿਅਰਥਤਾ ਯਾਨੀ ਅਸੰਗਤੀ ਬਾਰੇ ਉਹਨਾਂ ਦੇ ਕਮਰੇ ਵਿੱਚ ਚਰਚਾ ਕੀਤੀ। ਥੋੜ੍ਹਾ ਜਿਹਾ ਭਾਵਨਾਤਮਕ ਤੌਰ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਪਰਿਵਾਰ ਕੋਲ ਇੱਕ ਕੁਰਸੀਨਾਮਾ ਹੈ ਜਿਸ ਵਿੱਚ ਪਿਛਲੀਆਂ ਲਗਭਗ 100 ਪੀੜ੍ਹੀਆਂ ਦਾ ਜ਼ਿਕਰ ਹੈ। ਉਹਨਾਂ ਵਿੱਚੋਂ ਪਿਛਲੀਆਂ 18 ਪੀੜ੍ਹੀਆਂ ਸਿੱਖ ਰਹੀਆਂ ਹਨ। ਇਹ ਸਾਰੇ ਭਾਰਤ ਵਿੱਚ ਪੈਦਾ ਹੋਏ ਸਨ ਤੇ ਇੱਥੇ ਹੀ ਮਰੇ ਸਨ। ਲਗਭਗ 1800 ਈਸਵੀ ਤੋਂ ਲੈ ਕੇ ਹੁਣ ਤੱਕ ਮੇਰੇ ਸਿਲਸਿਲੇ ਵਿੱਚ ਸਿੱਖ ਪੂਰਵਜਾਂ ਦੀਆਂ ਅਸਥੀਆਂ ਵਹਾਉਣ ਯਾਨੀ ਜਲ ਪ੍ਰਵਾਹ ਦੇ ਵੇਰਵੇ ਵੀ ਹਰਿਦੁਆਰ ਜਾਂ ਪੰਜਾਬ ਦੇ ਕੀਰਤਪੁਰ ਵਿਖੇ ਉਪਲਬਧ ਹਨ। ਮੈਂ ਖੁਦ ਹਰਿਦੁਆਰ ਵਿਖੇ ਪੰਡਤ ਜੀ ਦੁਆਰਾ ਸਾਡੇ ਪਿੰਡ ਲਈ ਬਣਾਈ ਗਈ ਬਹੀ ਯਾਨੀ ਜਲ ਪ੍ਰਵਾਹ ਦਾ ਰਿਕਾਰਡ ਵਿੱਚ ਗੰਗਾ ਜਲ ਪ੍ਰਵਾਹ ਦੇ ਵੇਰਵੇ ਦੇਖੇ ਹਨ। ਮੈਂ ਉਸ ਬਹੀ ਵਿੱਚ ਆਪਣੇ ਪਿਤਾ ਤੇ ਪੜਦਾਦਾ ਦੇ ਦਸਤਖਤ ਵੀ ਵੇਖੇ ਸਨ, ਜੋ ਉਸ ਵੇਲੇ ਇੱਥੇ ਆਪਣੇ ਕਿਸੇ ਨਾ ਕਿਸੇ ਪਰਿਵਾਰਕ ਮੈਂਬਰਾਂ ਦੀਆਂ ਅਸਥੀਆਂ ਪਾਉਣ ਲਈ ਆਏ ਸਨ। ਇਸ ਤੋਂ ਬਾਅਦ ਵਰਮਾ ਦੀਆਂ ਅੱਖਾਂ ਵਿੱਚ ਸਿੱਧਾ ਦੇਖਦਿਆਂ ਮੈਂ ਕਿਹਾ, ਮੇਰੇ ਜਿਹੇ ਪਿਛੋਕੜ ਵਾਲੇ ਵਿਅਕਤੀ ਤੇ ਭਰੋਸਾ ਕਿਉਂ ਨਹੀਂ ਕੀਤਾ ਜਾ ਸਕਦਾ, ਜਦੋਂ ਕਿ ਵਿਦੇਸ਼ੀ ਮੂਲ ਦੀ ਪਹਿਲੀ ਪੀੜ੍ਹੀ ਦੀ ਸ਼ਖਸ ਦੇਸ਼ ਦੇ ਪ੍ਰਧਾਨ ਮੰਤਰੀ ਦੀ ਪਤਨੀ ਵਜੋਂ ਇੱਕ ਸਫਦਰਜੰਗ ਰੋਡ ਵਿਖੇ ਰਹਿ ਰਹੀ ਹੈ? ਕੀ ਤੁਸੀਂ ਨਿੱਜੀ ਤੌਰ ਤੇ ਖੁਦ ਉਹਨਾਂ ਦੇ ਪ੍ਰਮਾਣ ਪੱਤਰਾਂ ਤੋਂ ਸੰਤੁਸ਼ਟ ਹੋ? ਜੇਕਰ ਨਹੀਂ, ਤਾਂ ਤੁਸੀਂ ਸਕੱਤਰ ਵਜੋਂ ਆਪਣੀ ਡਿਊਟੀ ਵਿੱਚ ਅਸਫਲ ਰਹੇ ਹੋ। ਸੁਭਾਵਿਕ ਹੈ ਕਿ ਵਰਮਾ ਮੇਰੇ ਦੁਆਰਾ ਕਹੀਆਂ ਗਈਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਏ, ਪਰ ਉਹ ਚੁੱਪ ਰਹੇ। ਇੰਜ ਜਾਪਦਾ ਸੀ ਕਿ ਉਹਨਾਂ ਨੂੰ ਇਸ ਦਾ ਅਹਿਸਾਸ ਹੋ ਗਿਆ ਸੀ ਕਿ ਮੈਂ ਇਸ ਬੁਨਿਆਦੀ ਮੁੱਦੇ ਤੇ ਉਹਨਾਂ ਨੂੰ ਸਵਾਲ ਕਰ ਸਕਦਾ ਹਾਂ। ਮੈਂ ਸੋਨੀਆ ਗਾਂਧੀ ਤੋਂ ਮਾਫੀ ਮੰਗਦਾ ਹਾਂ, ਜੋ ਸਪਸ਼ਟ ਤੌਰ ਤੇ ਅਪਰੋਧਕ ਗੱਲਾਂ ਦਾ ਵਿਸ਼ਾ ਸੀ। ਉਸ ਸਮੇਂ ਮੈਂ ਆਪਣੇ ਸਨਮਾਨ ਦੀ ਰੱਖਿਆ ਲਈ ਇਸ ਤੋਂ ਬਿਹਤਰ ਉਦਾਹਰਨ ਨਹੀਂ ਦੇ ਸਕਦਾ ਸੀ, ਕਿਉਂਕਿ ਉਹਨਾਂ ਦੇ ਪਤੀ ਦੇ ਕਹਿਣ ਤੇ ਹੀ ਲਏ ਗਏ ਫੈਸਲੇ ਦੇ ਨਤੀਜੇ ਵਜੋਂ ਦੇਸ਼ ਪ੍ਰਤੀ ਮੇਰੀ ਵਫਾਦਾਰੀ ਸ਼ੱਕ ਦੇ ਘੇਰੇ ਵਿੱਚ ਆ ਗਈ ਸੀ। ਆਖਰਕਾਰ ਮੈਂ ਨਵੰਬਰ 1990 ਵਿੱਚ ਟੋਕੀਓ ਸਥਿਤ ਭਾਰਤ ਦੇ ਦੂਤਾਵਾਸ ਵਿੱਚ ਮੰਤਰੀਆਂ ਚੋਂ ਇੱਕ ਵਜੋਂ ਟੋਕੀਓ ਜਾਣ ਲਈ ਸਹਿਮਤ ਹੋ ਗਿਆ। ਮੇਰੇ ਦੁਆਰਾ ਉਸ ਪੇਸ਼ਕਸ਼ ਨੂੰ ਸਵੀਕਾਰ ਕਰਨ ਦੇ ਬਹੁਤ ਸਾਰੇ ਕਾਰਨ ਸਨ। ਮੇਰਾ ਬੇਟਾ ਅਤੇ ਧੀ ਦੋਵੇਂ ਅੰਡਰ ਗ੍ਰੈਜੂਏਟ ਕੋਰਸਾਂ ਵਿੱਚ ਦਾਖਲ ਹੋ ਚੁੱਕੇ ਸਨ ਅਤੇ ਇਸ ਕਰਕੇ ਪਰਿਵਾਰ ਨੂੰ ਇੱਕ ਤਰ੍ਹਾਂ ਦੀ ਆਰਥਿਕ ਕਮਜ਼ੋਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਮੈਂ ਇਹ ਦੇਖ ਸਕਦਾ ਸੀ ਕਿ ਆਪਣੇ ਕੁਝ ਦੋਸਤਾਂ ਵਾਂਗ ਉਹ ਵੀ ਦੁਨੀਆ ਨੂੰ ਹੋਰ ਦੇਖਣਾ ਚਾਹੁੰਦੇ ਸਨ ਅਤੇ ਸੰਭਵ ਤੌਰ ਤੇ ਵਿਦੇਸ਼ਾਂ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਸਨ, ਹਾਲਾਂਕਿ ਉਹਨਾਂ ਨੇ ਕਦੇ ਵੀ ਇਸ ਦਾ ਜ਼ਿਕਰ ਨਹੀਂ ਕੀਤਾ।
ਇਸ ਤੋਂ ਇਲਾਵਾ ਇਸ ਅਹੁਦੇ ਨੂੰ ਵਿਸ਼ੇਸ਼ ਤੌਰ ਤੇ ਮੇਰੇ ਲਈ ਮੰਤਰੀ ਦੇ ਅਹੁਦੇ ਵਜੋਂ ਅਪਗ੍ਰੇਡ ਕੀਤਾ ਗਿਆ ਸੀ। ਆਪਣੇ ਬਾਹਰੀ ਤੌਰ ਤੇ ਖਾਮੋਸ਼ ਸੱਤਿਆਗ੍ਰਹਿ ਦੇ ਬਾਵਜੂਦ ਮੈਨੂੰ ਆਪਣੇ ਸਾਲਾਨਾ ਸੇਵਾ ਰਿਕਾਰਡਾਂ ਵਿੱਚ ਸ਼ਾਨਦਾਰ ਮੁਲਾਂਕਣ ਲਗਾਤਾਰ ਮਿਲਦਾ ਰਿਹਾ। ਇਹ ਦਸੰਬਰ 1987 ਵਿੱਚ ਹੋਈ ਵਿਭਾਗੀ ਪ੍ਰਮੋਸ਼ਨ ਕਮੇਟੀ DPC ਦੀ ਕਾਰਵਾਈ ਤੋਂ ਸਪਸ਼ਟ ਸੀ, ਜਿਸ ਨੇ ਡਾਇਰੈਕਟਰ ਤੋਂ ਸੰਯੁਕਤ ਸਕੱਤਰ ਰੈਂਕ ਵਜੋਂ ਤਰੱਕੀ ਕਰਨ ਲਈ ਚਾਰ ਬੈਚਾਂ 1962 ਤੋਂ 1965 ਦੇ ਅਧਿਕਾਰੀਆਂ ਤੇ ਵਿਚਾਰ ਕੀਤਾ ਸੀ, ਜਿਸ ਵਿੱਚ ਮੈਂ ਮੇਰੇ ਤੋਂ 2 ਸਾਲ ਸੀਨੀਅਰ ਅਧਿਕਾਰੀਆਂ ਨੂੰ ਪਿੱਛੇ ਛੱਡ ਦਿੱਤਾ ਸੀ। ਨਤੀਜੇ ਵਜੋਂ ਮੈਂ ਸੰਯੁਕਤ ਸਕੱਤਰ ਵਜੋਂ ਨਿਯੁਕਤੀ ਲਈ ਮਨਜ਼ੂਰ ਕੀਤੀ ਗਈ ਸੂਚੀ ਵਿੱਚ ਸਿਖਰ ਤੇ ਸੀ। ਹਾਲਾਂਕਿ ਸਾਰੇ ਮਨਜ਼ੂਰਸ਼ੁਦਾ ਅਧਿਕਾਰੀਆਂ ਨੂੰ ਇੱਕੋ ਸਮੇਂ ਸੰਯੁਕਤ ਸਕੱਤਰਾਂ ਵਜੋਂ ਤਰੱਕੀ ਦਿੱਤੀ ਗਈ ਸੀ, ਤਾਂ ਜੋ ਪਿੱਛੇ ਰਹਿ ਗਏ ਅਧਿਕਾਰੀਆਂ ਲਈ ਇਹ ਸ਼ਰਮਿੰਦਗੀ ਦਾ ਸਬੱਬ ਨਾ ਬਣੇ। ਪਰ ਜਦੋਂ ਸਮਾਂ ਆਇਆ ਤਾਂ ਮੈਂ ਵਿਭਾਗ ਦੀ ਅਗਵਾਈ ਕਰਨ ਵਾਲਿਆਂ ਦੀ ਕਤਾਰ ਵਿੱਚ ਸਾਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।